ਮਾਰਾ ਬਾਪ ਬੇਟੇ ਨੇ ਬੁਰੀ ਤਰ੍ਹਾਂ ਮਾਰਾ।
ਰਾਜਨ ਬੁਕਿੰਗ ਵਾਲਾ ਨੇ।
ਬਾਪ ਨੇ ਬਾਟੇ ਬਾਪ ਨੇ ਮਾਰਾ, ਪੁੱਤ ਨੇ ਮਾਰਾ। ਮਾਰਾ ਬਾਪ ਬੇਟੇ ਨੇ ਬੁਰੀ ਤਰ੍ਹਾਂ ਮਾਰਾ।
ਅੱਛਾ।
ਮੇਰੀ ਬਹੂ ਨਾਲ ਇਹਨਾਂ ਨੇ ਅਲੱਗ ਗਲਤ ਸੰਪਰਕ ਕਰ ਰੱਖਿਆ ਵਾ।
ਅੱਛਾ।
ਮੇਰੇ ਬੇਟੇ ਨੇ ਰੰਗੇ ਹੱਥ ਫੜਿਆ ਇਹਨਾਂ ਨੂੰ।
ਹੂੰ ਅੱਛਾ।
ਮੇਰੇ ਬੇਟੇ ਨੇ ਰੰਗੇ ਹੱਥ ਫੜਿਆ ਇਹਨਾਂ ਨੂੰ। ਮਾਰੇ ਬਾਪ ਬੇਟੇ ਨੇ ਬੁਰੀ ਤਰ੍ਹਾਂ ਮਾਰਾ। ਬਾਪ ਨੇ ਬਾਟੇ ਬਾਪ ਨੇ ਮਾਰਾ, ਪੁੱਤ ਨੇ ਮਾਰਿਆ।
ਰਾਜਨ ਬੁਕਿੰਗ ਵਾਲਾ ਨੇ।
ਮੈਨੂੰ ਬਹੁਤ ਬੁਰੀ ਤਰ੍ਹਾਂ।
ਅੱਛਾ, ਨਾਮ ਕੀ ਹੈ ਤੁਹਾਡਾ?
ਮੇਰਾ ਨਿਰਮਲਾ ਕੁਮਾਰੀ।
ਮਤਲਬ ਤੁਸੀਂ ਅੰਦਰ ਕੀ ਕਰਨ ਗਏ ਸੀ?
ਮੇਰੀ ਬਹੂ ਹੈ ਉਹ।
ਅੱਛਾ।
ਮੇਰੀ ਬਹੂ ਨਾਲ ਇਹਨਾਂ ਨੇ ਅਲੱਗ ਗਲਤ ਸੰਪਰਕ ਕਰ ਰੱਖਿਆ ਵਾ।
ਅੱਛਾ।
ਮੇਰੇ ਬੇਟੇ ਨੇ ਰੰਗੇ ਹੱਥ ਫੜਿਆ ਇਹਨਾਂ ਨੂੰ।
ਹੂੰ
ਸਾਰੀ ਚੈਟਿੰਗ ਦੇਖੀ ਇਹਨਾਂ ਨੇ, ਦੋਨੋਂ ਨੇ ਅਲੱਗ ਅਲੱਗ ਵੜ ਕੇ ਚੈਟਿੰਗ ਕਰੀ। ਇਹਨਾਂ ਨੇ ਲੋਕ ਲਗਾ ਲਿਆ ਮੇਰੀ ਬਹੂ ਦਾ।
ਮੇਰੇ ਘਰ ਵਾਲੀ ਨੇ ਤੇ ਰਾਜਨ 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 ਵਾਲੇ ਨੇ, ਇਹ ਘਨਸ਼ਾਮ ਇਸ ਲੜਕੇ ਦਾ ਨਾਮ, ਇਸਨੇ ਮੈਨੂੰ ਉੱਥੇ ਠੇਕੇ ਦੇ ਨਾਲ ਉੱਥੇ ਜਾ ਕੇ ਮੈਨੂੰ ਕੁੱਟਿਆ ਦੋਨੋਂ ਨੇ, ਮੇਰੀ ਘਰ ਵਾਲੀ ਨੇ ਵੀ ਮੈਨੂੰ ਕੁੱਟਿਆ।
ਪਹਿਲੇ ਵੀ ਇਹਨਾਂ ਨੇ ਦੋਨਾਂ ਨੇ ਮਿਲ ਕੇ ਮੈਨੂੰ ਮੇਰੇ ਪੁੱਤ ਨੂੰ ਅੰਦਰ ਥਾਣੇ ਤੇ ਬਿਠਾਇਆ।
ਤੇ ਮੇਰੇ ਤੋਂ ਫੋਨ ਛੀਨਿਆ, ਮੈंने ਆਪਣੀ ਘਰ ਵਾਲੀ ਦਾ ਫੋਨ ਛੀਨ ਕੇ ਮੈਂ ਸਾਰੀ ਚੈਟਿੰਗ ਪੜ੍ਹੀ ਇਹਨਾਂ ਦੀ। ਮੇਰੇ ਘਰ ਵਾਲੇ ਨੂੰ ਉਹ ਸਾਰੀ ਗਲਤ ਗਲਤ ਵੀਡੀਓ ਭੇਜ ਰਿਹਾ ਤੇ ਗਲਤ ਸੰਬੰਧ ਬਣਾਉਣ ਵਾਸਤੇ ਉਹਨੂੰ ਮੈਸੇਜ ਭੇਜਿਆ, ਕਹਿੰਦਾ ਤੂੰ ਆਪਣੇ ਘਰ ਵਾਲੇ ਨਾਲ ਡਿਵੋਰਸ ਲੈ ਲੈ, ਮੈਂ ਤੈਨੂੰ ਰੱਖੂੰਗਾ, ਤੈਨੂੰ ਖੁਸ਼ ਰੱਖੂੰਗਾ, ਤੂੰ ਆਪਣੇ ਘਰ ਵਾਲੇ ਡਿਵੋਰਸ ਲੈ ਲੈ।
ਇਹਨਾਂ ਨੇ ਤਾਂ ਸੜਕ ਲਈ ਜਾ ਕੇ ਇਹ ਸਾਲ ਹੋ ਗਿਆ ਸਾਡੀ ਬਹੂ
ਇਸ ਮੇਰੀ ਜਨਾਨੀ ਨੇ ਦਸ ਦਿਨ ਤੋਂ ਮੈਨੂੰ ਬਲੌਕ ਕੀਤਾ। ਮੈਨੂੰ ਸ਼ੱਕ ਸੀਗਾ, ਮੈਨੂੰ ਕਈਆਂ ਨੇ ਮੈਨੂੰ ਇਨਕੁਆਇਰੀ ਦਿੱਤੀ ਆ ਕਿ ਤੇਰੀ ਘਰ ਵਾਲੀ ਦਾ ਚੱਕਰ ਚੱਲਦਾ ਪਿਆ ਤੇ ਉਹ ਦੇ ਆਫਿਸ ਤੇ ਕੰਮ ਕਰ ਰਹੀ, ਉਹੀ ਸਰ ਨਾਲ ਚੱਲਦਾ ਪਿਆ ਇਹਦਾ।
ਤੁਹਾਡੀ ਲਵ ਮੈਰਿਜ ਹੈ ਜਾਂ ਅਰੇਂਜ ਹੈ?
ਸਾਡੀ ਆਟੋ ਲਵ ਸੀਗੀ, ਅਰੇਂਜ ਕਰਾਈ ਆਪਾਂ।
ਉਹਦੀ ਲਵ ਮੈਰਿਜ, ਕੁੜੀ ਦੀ ਲਵ ਮੈਰਿਜ ਹੈ, ਉਹਦੀ ਅਰੇਂਜ ਕਰਾਈ ਹੈ।
ਅੱਛਾ, ਹਾਂਜੀ।
ਕੁੜੀ ਕੁੜੀ ਦੀ ਸੀ।
ਕਿੰਨਾ ਚਿਰ ਹੋ ਗਿਆ ਮੈਰਿਜ ਹੋਈ? ਸਾਡਾ ਤੇਰਾਂ ਤੇਰਾਂ ਚੌਦਾਂ ਸਾਲ ਦਾ ਪਿਆਰ ਸੀਗਾ।
ਅੱਛਾ।
ਤੇ ਹੁਣ ਇਹ ਬੰਦੇ ਨੇ ਭੜਕਾ ਕੇ ਮੇਰੀ ਜਨਾਨੀ ਨੂੰ ਆਪਣੇ ਵੱਸ 'ਚ ਕੀਤਾ ਵਾ ਤੇ ਜਿਹੜਾ ਇਹਦਾ ਜਿਹੜਾ ਸਾਰਾ ਸਰ ਦਾ ਪਿਓ, ਉਹਨੇ ਮੇਰੀ ਮਾਂ ਤੇ ਹੱਥ ਚੱਕਿਆ, ਮੇਰੀ ਮਾਂ ਨੂੰ ਥੱਲੇ ਪਾ ਕੇ ਕੁੱਟਿਆ, ਮੈਨੂੰ ਵੀ ਕੁੱਟਿਆ।
ਸਾਲ ਹੋ ਗਏ ਇੱਥੇ ਰਹਿੰਦੀ ਹੈ। ਮੈਨੂੰ ਮਾਰਿਆ ਤੇ ਪਿਓ ਦਾ ਵੀ ਮਾਰਿਆ ਤੇ।
ਕੀ ਕੀ ਨਾਮ ਆ ਤੁਹਾਡਾ? ਕੀ ਨਾਮ ਹੈ ਜੀ?
ਮੇਰਾ ਨਾਮ ਸੋਨਾਲੀ ਹੈ। ਸਾਡਾ ਡਿਵੋਰਸ ਦਾ ਚੱਲ ਰਿਹਾ, ਪੰਚਾਇਤੀ ਵਿੱਚ ਹੋ ਚੁੱਕਾ ਹੈ, ਕੋਰਟ ਦਾ ਚੱਲ ਰਿਹਾ ਸੀ ਰਜਾਮੰਦੀ ਵਾਲਾ।
ਠੀਕ ਹੈ।
ਤੇ ਰਜਾਮੰਦੀ 'ਚ ਇਹ ਤਿੰਨ ਚਾਰ ਵਾਰ ਗਏ ਨੇ, ਲਾਸਟ ਤਰੀਕਾ 'ਚ ਨਹੀਂ ਗਏ ਨੇ। ਉਸ ਤੋਂ ਬਾਅਦ ਉਹਨਾਂ ਨੇ ਬੋਲਿਆ ਇਹ ਕੇਸ ਰੱਦ ਹੋ ਗਿਆ, ਹੁਣ ਤੁਹਾਨੂੰ ਕੱਲਾ ਇੱਕ ਤਰਫਾ ਡਿਵੋਰਸ ਕਰਨਾ ਪੈਣਾ ਹੈ, ਉਹਦਾ ਕੇਸ ਤੁਹਾਨੂੰ ਦਰਜ ਕਰਨਾ ਪੈਣਾ। ਉਹਨਾਂ ਨੇ ਕਿਹਾ ਇੱਕ ਦੋ ਹਫ਼ਤਾ ਰੁਕ ਜਾਓ। ਮੰਗਲਵਾਰ ਨੂੰ ਅਸੀਂ ਜਾਣਾ ਸੀਗਾ। ਮੇਰਾ ਬ੍ਰਦਰ ਐਕਚੁਅਲੀ ਕਿਤੇ ਬਾਹਰ ਗਏ ਹੋਏ ਨੇ, ਪਾਪਾ ਕਿਤੇ ਹੋਰ ਕੰਮ ਕਰ ਰਹੇ ਨੇ, ਤੇ ਮੈਂ ਹੁਣ ਕੱਲੀ ਆਂਦੀ ਜਾਂਦੀ, ਪਹਿਲਾਂ ਬ੍ਰਦਰ ਨਾਲ ਆਂਦੀ ਜਾਂਦੀ ਸੀਗੀ ਤਾਂ ਕੋਈ ਰੋਕ ਟੋਕ ਨਹੀਂ। ਹੁਣ ਇਹਨਾਂ ਨੂੰ ਪਤਾ ਲੱਗ ਗਿਆ, ਜਿਵੇਂ ਕਿ ਜਸੂਸ ਰੱਖੇ ਹੁੰਦੇ ਨਾ, ਉਸ ਤਰੀਕੇ ਨਾਲ ਇਹਨਾਂ ਨੂੰ ਪਤਾ ਲੱਗ ਗਿਆ ਮੈਂ ਇੰਨੇ ਵਜੇ ਆਂਦੀ, ਇੰਨੇ ਵਜੇ ਜਾਂਦੀ, ਕੱਲੀ ਜਾਂਦੀ ਆ, ਤਾਂ ਅੱਧਾ ਮੈਨੂੰ ਰੋਕ ਰਹੇ ਨੇ। ਮੈਂ ਫਿਰ ਵੀ ਚੱਲ ਪਾਪਾ ਨੂੰ ਵੀ ਦੱਸਿਆ ਜਿੱਦਾਂ ਵੀ ਹੈ, ਅਸੀਂ ਰਿਪੋਰਟ ਵੀ ਕਰਵਾਈ ਸੀ ਇੱਕ ਵਾਰੀ। ਫਿਰ ਇਹਨਾਂ ਨੇ ਪਤਾ ਨਹੀਂ ਹੱਥ ਮਿਲਾਇਆ ਪੁਲਿਸ ਨਾਲ, ਕੀ ਗੱਲ ਹੋਈ ਹੈ, ਉਹ ਕਹਿੰਦੇ ਤੁਹਾਨੂੰ ਅੰਦਰ ਕਰ ਦੇਣਾ, ਤੁਸੀਂ ਉਹ ਕਰ ਦਿਓ। ਉਹ ਉੱਥੇ ਗੱਲ ਗੱਲ ਨਿਪਟੀ। ਹੁਣ ਆ ਕੇ ਇੱਥੇ ਗੱਲ ਹੋਈ ਨਹੀਂ। ਇੱਥੇ ਮੈਨੂੰ, ਮੈਂ ਤੇ ਆਟੋ ਲੈਣ ਲੱਗੀ ਸੀ, ਮੇਰਾ ਤਾਂ ਸਟਾਰ ਸਿਟੀ ਕਲੋਨੀ ਘਰ ਹੈਗਾ ਹੈ, ਤੇ ਉੱਥੋਂ ਆਟੋ ਲੈਣ ਲੱਗੀ, ਇੱਕੋ ਦਮ ਉੱਥੋਂ ਨਿਕਲੇ ਨੇ, ਮੈਨੂੰ ਖਿੱਚਣ ਲੱਗ ਪਏ। ਐਕਟਿਵਾ ਚੱਲਦੀ ਤੇ ਖਿੱਚਣ ਲੱਗ ਪਏ ਮੈਨੂੰ। ਫਿਰ ਪਹਿਲੇ ਨੰਬਰ ਕਿਹਦਾ ਹੁੰਦਾ, ਮੈਂ ਪਹਿਲੇ ਬ੍ਰਦਰ ਕਿਹਦਾ, ਉਹਨਾਂ ਨੇ ਚੱਕਿਆ ਨਹੀਂ। ਮੈਂ ਫਿਰ ਸਰ ਨੂੰ ਫੋਨ ਕੀਤਾ ਤੇ ਉਹ ਫੋਨ ਗਿਆ ਵੀ ਨਹੀਂ। ਮੈਂ ਕਿ ਜਿਵੇਂ ਖਿੱਚ ਰਹੇ ਸੀਗੇ, ਫੋਨ ਇੱਧਰ ਰਹਿ ਗਿਆ। ਮੇਰੀ ਚੀਕਾਂ, ਮੈਂ ਚੀਕਾਂ ਮਾਰੀ ਤੇ ਤੁਸੀਂ ਉੱਥੇ ਸਟਾ- ਪੁੱਛ ਸਕਦੇ ਹੋ ਕਿਸੇ ਨੂੰ ਵੀ, ਚੀਕਾਂ ਮਾਰ ਰਹੇ। ਤੇ ਮੈਂ ਫੋਨ ਕੀਤਾ ਤੇ ਫਟਾਫਟ ਆਏ ਨੇ, ਮੈਨੂੰ ਛੁਡਾਇਆ ਇਹਨਾਂ ਨੇ। ਇੱਥੇ ਆ ਕੇ ਅੰਕਲ ਨੂੰ ਘਸੀਟ ਲਿਆ। ਕੋਈ ਗੱਲ ਤਾਂ ਕਰੋ, ਕੀ ਗੱਲ ਹੋਈ ਹੈ? ਇਹਨਾਂ ਨਾਲ ਤਾਂ ਕੋਈ ਹੈ ਨਹੀਂ ਨਾ, ਮੈਂ ਤਾਂ ਜੋਬ ਕਰ ਰਹੀ ਹਾਂ ਇੱਥੇ। ਅੰਕਲ ਨੂੰ ਘਸੀਟਿਆ, ਸਰ ਨੂੰ ਘਸੀਟਿਆ, ਇੱਥੇ ਮੇਰਾ ਗਲਾ ਦਬਾਇਆ ਗਿਆ ਹੈ।
ਇਹਨਾਂ ਦਾ ਮੀਆਂ ਬੀਬੀ ਦਾ ਲੜਾਈ ਝਗੜਾ ਹੈ।
ਅੱਛਾ ਜੀ।
ਉਹਨੂੰ ਘਰ ਵਾਲੇ ਨੂੰ ਸ਼ੱਕ ਹੈਗਾ ਤੇ ਜਿਨ ਲੇਡੀਜ਼ ਦੇ ਇਹਨਾਂ ਦਾ ਪਹਿਲੇ ਫੈਸਲਾ ਹੋਇਆ।
ਹੂੰ। ਅੱਛਾ।
ਇਹ ਕਹਿੰਦੇ ਕਿ ਥਾਣੇ ਸਾਡਾ ਫੈਸਲਾ ਹੋਇਆ ਤੇ ਹੁਣ ਇੱਥੇ ਆ ਕੇ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ ਹੈ।
ਹਾਂ।
ਹੁਣ ਇਹਨਾਂ ਨੂੰ ਥਾਣੇ ਭੇਜਾਂਗੇ।
ਇਹ ਏਰੀਆ ਕਿਹੜਾ ਪੈਂਦਾ ਸਰ ਇਹ?
ਇਹ ਕੰਪਨੀ ਕੰਪਨੀ ਬਾਗ।
ਹਾਂ, ਏਰੀਆ ਕੰਪਨੀ ਬਾਗ, ਕਿਹੜਾ ਥਾਣਾ ਪੈਂਦਾ ਇਹਨਾਂ ਨੂੰ?
ਟਿੱਬਾ ਥਾਣਾ।
ਮਤਲਬ ਰੋਲਾ ਕਿਸ ਚੀਜ਼ ਦਾ ਸੀਗਾ ਮੈਟਰ? ਮੀਆਂ ਬੀਬੀ ਦਾ ਰੌਲਾ ਸੀਗਾ?
ਮੀਆਂ ਮੀਆਂ ਬੀਬੀ ਦਾ ਰੋਲਾ।
ਹਾਂ, ਤੇ ਹੁਣ ਤੁਸੀਂ ਮੌਕੇ ਤੇ ਆਏ ਹੋ, ਕਿੰਨੇ ਨੰਬਰ ਮੋਟਰਸਾਈਕਲ ਆਇਆ?
ਹਾਂਜੀ, ਵੀਹ ਨੰਬਰ।
ਵੀਹ ਨੰਬਰ। ਮਤਲਬ ਕੀ ਅਹ, ਮੌਕੇ ਕਿਹਨੂੰ ਲੈ ਕੇ ਜਾ ਰਹੇ ਹੋ ਕਿਸੇ ਨੂੰ?
ਨਹੀਂ ਨਹੀਂ, ਕਿਸੇ ਨੂੰ ਲੈ ਕੇ ਜਾਣਾ, ਇਹ ਉਹ ਲੇਡੀਜ਼ ਹੈਗਾ, ਇਹ ਆਪਣੀ ਕੰਪਲੇਂਟ ਉੱਥੇ ਲਿਖਾਣ।
ਜੀ।
ਠੀਕ ਹੈ ਜੀ, ਜਿਹੜੀ ਵਧੀਕੀ ਹੋਈ ਇਹਨਾਂ ਨਾਲ ਉੱਥੇ ਫਿਰ ਇਹਨਾਂ ਨੂੰ ਬੁਲਾ ਕੇ।
ਘਰ ਦਾ ਰੌਲਾ ਸੀਗਾ ਜੀ ਕੋਈ?
ਹਾਂ, ਮੀਆਂ ਬੀਬੀ ਦਾ ਰੋਲਾ ਹੀ ਹੈ।
ਮੀਆਂ ਬੀਬੀ ਦਾ ਇੱਕ ਹੋਰ ਕੋਈ ਕੇਸ ਚੱਲਦਾ ਪਿਆ ਵਾ?
ਇਹਨਾਂ ਦਾ ਪਹਿਲੇ ਫੈਸਲਾ ਹੋਇਆ ਅਹ, ਥਾਣੇ ਬਹਿ ਕੇ।
ਓਕੇ ਓਕੇ, ਠੀਕ ਹੈ,
ਹਾਂ ਹਾਂ, ਪਹਿਲੇ ਇਹਨਾਂ ਦਾ ਫੈਸਲਾ ਹੋਇਆ ਥਾਣੇ ਬਹਿ ਕੇ।
ਠੀਕ ਹੈ, ਠੀਕ ਹੈ, ਲੈ ਕੇ
ਇਹਨਾਂ ਨੂੰ ਟਾਈਮ ਦਿੱਤਾ ਗਿਆ ਤੇ ਤੁਸੀਂ ਲੈ ਕੇ ਰਹਿ ਕੇ ਦੇਖੋ। ਇਹਨਾਂ ਦੇ ਫਿਰ ਹੁਣ ਅੱਜ ਹੋ ਗਈ ਖੜਕ।
ਕਿਹੜਾ ਥਾਣਾ, ਕਿਹੜਾ ਪੈਂਦਾ?
ਟਿੱਬਾ ਥਾਣਾ।